ਰਮਨ, ਪਹਿਲਾਂ ਤਾਂ ਕਹਿੰਦੇ ਸੀ ਵੀ ਅਸੀਂ ਫੋਟੋਆਂ ਤੇ ਉਧਰ ਉਧਰ ਹੀ ਕਰ ਲਾਂਗੇ, ਤੇ ਹੁਣ ਕਿੱਦਾਂ ਰੱਖ ਲਈ ਉਹਨਾਂ ਨੇ ਵੇਖ ਵਿਖਾਈ?
ਐਸੇ ਗੱਲ ਦੀ ਤਾਂ ਫਿਕਰ ਮੈਨੂੰ ਆ ਵੀ ਇਹ ਕੰਮ ਕੀ ਹੋਇਆ। ਮੈਂ ਵੀ ਇਹੋ ਗੱਲ ਸੋਚੀ ਸੀ, ਫੋਟੋਆਂ ਉਧਰ ਉਧਰ ਹੀ ਵਿਖਾਤੀਆਂ ਵਾ ਵੀ ਗੱਲ ਪੱਕੀ ਹੋ ਗਈ ਆ। ਹੁਣ ਕੀ ਕਰੀਏ, ਕਰਨਾ ਤੇ ਪੈਣਾ ਹੀ ਆ।
ਮੇਰੀ ਆ ਨਾ, ਹੁਣ ਛੇ ਕਿੱਲੇ ਮੇਰੇ ਬਣਦੇ ਆ, ਜੇ ਪੰਜ ਉਹਨੂੰ ਆਉਂਦੇ ਆ ਤੇ।
ਮੇਰੀ ਗੱਲ ਤਾਂ ਸੁਣ।
ਹਾਂਜੀ।
ਤੁਹਾਡੀ ਦੋਵਾਂ ਦੀ ਪਾ ਕੇ ਜਿੰਨੀ ਬਣਦੀ ਹੈ ਨਾ, ਤੇਰੀ ਤੇ ਤੇਰੀ ਮਾਂ ਦੀ, ਉਨੀ ਤੇ ਆਉਂਦੀ ਉਹਨੂੰ ਕੱਲੀ ਨੂੰ, ਤੇ ਉਹਨੇ ਤੁਹਾਨੂੰ ਛਿੱਤਰ ਥੱਲੇ ਰੱਖਣਾ ਹੀ ਉਹ ਸਾਰੀ ਉਮਰ।
ਉਹ ਡੈਡੀ, ਇਦਾਂ ਨਹੀਂ ਗੱਲਾਂ ਸੋਚੀਦੀਆਂ ਹੋਈਆਂ।
ਉਹ ਨਹੀਂ ਨਹੀਂ, ਇੱਥੇ ਅਸੀਂ ਐਨ ਵਧੀਆ ਸਫਾਈ ਸਫੂਈ ਕਰਾ ਕੇ ਨਾ, ਤੁਸੀਂ ਇੱਕ ਵਾਰੀ ਆਪਣੀ ਕਮਾਈ ਸ਼ੁਰੂ ਕਰੋ, ਇੱਥੇ ਘਰ ਦੀ ਫਿਕਰ ਨਾ ਕਰੋ, ਜਿੱਦਾਂ ਦਾ ਘਰ ਕਹੋਗੇ ਉਦਾਂ ਦਾ ਇੱਥੇ ਬਣ ਜਾਊਗਾ।
ਹਾਂਜੀ।
ਠੀਕ ਹੈ ਨਾ?
ਤਾਏ ਹੋਣੀ ਤੁਹਾਨੂੰ ਪਤਾ ਘੱਟ ਹੀ ਆਉਂਦੇ ਆ ਇੱਧਰ।
ਉਹ ਕੋਈ ਗੱਲ ਨਹੀਂ, ਅਸੀਂ ਉਹਨਾਂ ਦੇ ਸਿਰ ਤੇ ਰਹਿਣਾ ਵੀ ਕਿਉਂ ਆ?
ਤੇ ਚੱਲ ਇਹ ਆ ਵੀ
ਜਦੋਂ ਉਹ ਜਿੰਨਾ ਕੁ ਕਰਦੇ ਆ, ਅਸੀਂ ਵੀ ਓਨਾ ਕੁ ਕਰੀ ਜਾਂਦੇ ਆ। ਅਸੀਂ ਕਿਹੜਾ ਕਿਸੇ ਗੱਲ ਤੋਂ ਪਿੱਛੇ ਹੋਏ ਆ?
ਹਾਂਜੀ।
ਬਾਕੀ ਜਿੱਦਾਂ ਉਹਨਾਂ ਦਾ ਮਨ।
ਮੁੱਕਦੀ ਦੀ ਗੱਲ ਇਹ ਆ ਕਿ ਜਿੱਥੇ ਮਾਲਕ ਰੱਖਦਾ ਵਾ ਨਾ, ਉੱਥੇ ਰਹਿਣਾ ਪੈਂਦਾ ਵਾ, ਕੋਈ ਕੁਛ ਨਹੀਂ ਕਰ ਸਕਦਾ। ਬਾਕੀ ਇਹ ਆ ਵੀ ਜੋਤ ਵੀ ਚਲੋ ਸੌਖੇ ਘਰ ਚਲ ਗਈ ਆ।
ਡੈਡੀ ਤੇਰੇ ਵੀ ਨਾ ਐਵੇਂ ਆਪਣੀਆਂ ਹੀ ਮਰਜ਼ੀਆਂ ਕਰਦੇ ਆ, ਇਹਨਾਂ ਨੂੰ ਵੀ ਕੋਈ ਸਮਝ ਨਹੀਂ ਆਉਂਦੀ।